ਸਰੀਰ ਹੈ ਜਿਹੜਾ, ਇਹ ਭੋਜਨ ਮੰਗਦਾ ਹੈ, ਭੁੱਖ ਪਿਆਸ ਲੱਗਦੀ ਹੈ ਇਹਨੂੰ। ਜਦੋਂ ਭੋਜਨ ਮਿਲ ਜਾਂਦਾ ਹੈ ਤੇ ਜਲ ਮਿਲ ਜਾਂਦਾ ਹੈ ਤਾਂ ਪਿਆਸ ਬੁਝ ਜਾਂਦੀ ਹੈ, ਭੁੱਖ ਵੀ ਮਿਟ ਜਾਂਦੀ ਹੈ। ਇਸੇ ਤਰ੍ਹਾਂ ਇੱਕ ਰੂਹ ਹੈ, ਰੂਹ ਨੂੰ ਵੀ ਖੁਰਾਕ ਦਾ ਮਿਲਣਾ ਜ਼ਰੂਰੀ ਹੈ। ਸਰੀਰ ਨੂੰ ਜਿਸ ਤਰ੍ਹਾਂ ਸੰਤੁਲਿਤ ਭੋਜਨ ਮਿਲੇਗਾ, ਚੰਗਾ ਭੋਜਨ ਮਿਲੇਗਾ, ਇਸੇ ਤਰ੍ਹਾਂ ਸਰੀਰ ਤੰਦਰੁਸਤ ਰਹੇਗਾ। ਰੂਹ ਨੂੰ ਵੀ ਚੰਗੀ ਖੁਰਾਕ ਮਿਲਣੀ ਚਾਹੀਦੀ ਹੈ। ਰੂਹ ਨੂੰ ਜੇ ਅਸੀਂ ਮਾੜੀ ਖੁਰਾਕ ਦੇਵਾਂਗੇ, ਮਾੜੇ ਵਿਚਾਰਾਂ ਦੀ ਖੁਰਾਕ ਦੇਵਾਂਗੇ, ਤਾਂ ਰੂਹ ਭਟਕ ਜਾਵੇਗੀ, ਭਟਕ ਜਾਵੇਗੀ ਰੂਹ। ਰੂਹ ਦੇ ਵਿੱਚ ਵੀ ਰੋਗ ਪੈਦਾ ਹੋ ਜਾਣਗੇ। ਰੂਹ ਦੇ ਵਿੱਚ ਚਿੰਤਾ ਰੋਗ ਵੀ ਪੈਦਾ ਹੋ ਸਕਦਾ ਹੈ, ਰੂਹ ਦੇ ਵਿੱਚ ਹੰਕਾਰ ਰੋਗ ਵੀ ਪੈਦਾ ਹੋ ਸਕਦਾ ਹੈ, ਰੂਹ ਦੇ ਵਿੱਚ ਅਨੇਕਾਂ ਪ੍ਰਕਾਰ ਦੀਆਂ ਹੋਰ ਅਲਾਮਤਾਂ ਵੀ ਜਨਮ ਲੈ ਸਕਦੀਆਂ ਹਨ। ਰੂਹ ਹੈ ਜਿਹੜੀ, ਰੂਹ ਨੂੰ ਵੀ ਖੁਰਾਕ ਚੰਗੀ ਦੇਣੀ ਆ। ਉਹ ਰੂਹ ਨੂੰ ਜਿਹੜੀ ਖੁਰਾਕ ਦੇਣੀ ਹੈ, ਉਹ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਤੋਂ ਪੁੱਛੋ। ਅਕਾਲ ਪੁਰਖ ਵਾਹਿਗੁਰੂ ਦੀ ਗੁਰਬਾਣੀ ਕਹਿੰਦੀ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੱਸਦੇ ਹਨ ਕਿ ਤੇਰੀ ਰੂਹ ਹੈ ਜਿਹੜੀ ਕਿਵੇਂ ਪਵਿੱਤਰ ਹੋਵੇਗੀ। ਗੁਰੂ ਦੇ ਨੇੜੇ ਆ ਜਾ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਫੇਰ ਮਨ ਦੇ ਵਿੱਚ ਖੜਾਓ ਆਵੇਗਾ, ਰੂਹ ਆ ਜਿਹੜੀ ਤੰਦਰੁਸਤ ਰਹੇਗੀ ਜੇ ਅਕਾਲ ਪੁਰਖ ਵਾਹਿਗੁਰੂ ਦੇ ਘਰੋਂ ਦਰੋਂ ਗਿਆਨ ਪ੍ਰਾਪਤ ਕੀਤਾ ਜਾਵੇਗਾ। ਨਾਮ ਹੈ ਜਿਹੜਾ, ਉਹ ਜਿੰਨਾ ਟਾਈਮ ਜਪਿਆ ਨਹੀਂ, ਫਿਰ ਰੂਹ ਭਟਕੀ ਹੀ ਰਵੇਗੀ। ਜਦੋਂ ਨਾਮ ਦੀ ਦਾਤ ਮਿਲ ਗਈ, ਫਿਰ ਰੂਹ ਪਵਿੱਤਰ ਹੋਣੀ ਸ਼ੁਰੂ ਹੋ ਜਾਵੇਗੀ, ਪਰਮਾਰਥਕ ਰਸਤੇ ਤੇ ਤੁਰ ਪਏਗਾ। ਪਰਮਾਰਥ ਦਾ ਜਿਹੜਾ ਰਸਤਾ ਹੈ, ਪਰਮਾਰਥ ਦਾ ਰਸਤਾ ਜੋ ਇਹ ਇਨਸਾਨ ਨੂੰ ਅਕਾਲ ਪੁਰਖ ਵਾਹਿਗੁਰੂ ਦੀ ਗੋਦ ਦੇ ਤੱਕ ਲਿਜਾਂਦਾ ਹੈ। ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ, ਵੱਡੇ ਵੱਡੇ ਮਹਾਨਗਰਾਂ ਦੇ ਵਿੱਚ ਬੜੇ ਬੜੇ ਦਾਰਸ਼ਨਿਕ ਲੋਕ ਰਹਿੰਦੇ ਨੇ, ਇੰਜੀਨੀਅਰ ਵੀ ਰਹਿੰਦੇ ਨੇ, ਪ੍ਰੋਫੈਸਰ, ਫਿਲਾਸਫਰ, ਵੱਡੇ ਵੱਡੇ ਐਮ ਐਲ ਏ ਮੰਤਰੀ ਰਹਿੰਦੇ ਹੋਣਗੇ, ਪਰ ਨਾਮ ਜਪਣ ਵਾਲਾ ਸਾਧੂ ਮਹਾਤਮਾ ਸੰਤ ਹਰ ਇੱਕ ਨਗਰ, ਗ੍ਰਾਮ, ਹਰ ਇੱਕ ਸ਼ਹਿਰ ਦੇ ਵਿੱਚ ਜਿੰਨੀ ਮਰਜ਼ੀ ਭੀੜ ਹੋਵੇ ਉੱਥੇ ਹੋ ਸਕਦਾ ਨਾ ਹੋਵੇ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਤਾਂ ਸਿੱਧਾ ਹੀ ਦੱਸ ਦਿੱਤਾ, ਕੋਟਨ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਜਿਹਦੇ ਪਰਮਾਤਮਾ ਚੇਤੇ ਦੇ ਵਿੱਚ ਹੈ ਉਹ ਤੇ ਕਰੋੜਾਂ ਚੋਂ ਇੱਕ ਅੱਧਾ ਹੋਵੇਗਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਉਹ ਤੇ ਕਰੋੜਾਂ ਦੇ ਵਿੱਚੋਂ ਇੱਕ ਅੱਧਾ ਹੀ ਹੋਵੇਗਾ ਜਿਹਦੇ ਅਕਾਲ ਪੁਰਖ ਵਾਹਿਗੁਰੂ ਹਰ ਟਾਈਮ ਚੇਤੇ ਰਹਿੰਦਾ ਹੈ। ਅਸੀਂ ਪਰਿਪੂਰਨ ਪਰਮਾਤਮਾ ਵੱਲ ਜਦੋਂ ਵਧਾਂਗੇ ਤਾਂ ਉਹ ਕਰੋੜਾਂ ਕਦਮ ਪੁੱਟ ਕੇ ਪਰਿਪੂਰਨ ਪਰਮਾਤਮਾ ਸਾਡੇ ਵੱਲ ਨੂੰ ਆਵੇਗਾ। ਪਰਿਪੂਰਨ ਪਰਮਾਤਮਾ ਦੀ ਯਾਦ ਦੇ ਵਿੱਚ ਜੁੜਨਾ ਹੀ ਰੂਹ ਦੀ ਖੁਰਾਕ ਹੈ। ਜਿੰਨਾ ਟਾਈਮ ਆਪਾਂ ਰੂਹ ਨੂੰ ਖੁਰਾਕ ਨਹੀਂ ਦਿੰਦੇ, ਉਤਨਾ ਟਾਈਮ ਰੂਹ ਹੈ ਜਿਹੜੀ ਭਟਕੀ ਹੀ ਰਹੇਗੀ। ਰੂਹ ਦੇ ਵਿਚਾਰ ਹੋਣਗੇ, ਰੂਹ ਭਟਕੀ ਹੋਈ ਤੁਹਾਨੂੰ ਗਲਤ ਸ਼ਬਦਾਵਲੀ ਵਰਤਣ ਵਾਸਤੇ ਵੀ ਕਹੇਗੀ। ਭਟਕੀ ਹੋਈ ਰੂਹ ਮਾੜਾ ਹੀ ਸੋਚੇਗੀ। ਭਟਕੀਆਂ ਰੂਹਾਂ ਕਦੇ ਕਿਸੇ ਦਾ ਭਲਾ ਨਹੀਂ ਕਰ ਸਕਦੀਆਂ, ਉਹ ਆਪਣਾ ਆਪ ਵੀ ਨਹੀਂ ਸੰਭਾਲ ਪਾਉਂਦੀਆਂ, ਦੂਜਿਆਂ ਦਾ ਕੀ ਸੰਭਾਲਣਗੀਆਂ ਭਟਕੀ ਹੋਈਆਂ ਰੂਹਾਂ। ਰੂਹ ਨੂੰ ਭਟਕਣੋਂ ਕਿਵੇਂ ਹਟਾਉਣਾ? ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਪ੍ਰਭ ਦੀ ਸ਼ਰਨ ਦੇ ਵਿੱਚ ਆਉਣ ਨਾਲ ਇੱਕ ਅੱਖਰ ਵੀ ਜੇ ਮਨ ਦੇ ਵਿੱਚ ਵਸ ਗਿਆ, ਸ਼ੁੱਧ ਤਰੀਕੇ ਦੇ ਨਾਲ ਸਿਨ ਮਾਤਰ ਵੀ ਜੁੜ ਗਿਆ, ਕਰੋੜਾਂ ਅਸ਼ਵਮੇਧ ਜੱਗਾਂ ਦਾ ਫਲ ਲੱਗੇਗਾ। ਫਲ ਆ ਜਿਹੜਾ ਵਾਹਿਗੁਰੂ ਦੇ ਨਾਮ ਦਾ। ਦਾਤੇ ਦੇ ਹੱਥ ਦੇ ਵਿੱਚ ਡੋਰੀ ਹੈ, ਉਸ ਪਰਿਪੂਰਨ ਪਰਮਾਤਮਾ ਨੂੰ ਯਾਦ ਰੱਖੀਏ। ਅੰਮ੍ਰਿਤ ਵੇਲੇ ਜਾਗਿਆ ਕਰੀਏ, ਅੰਮ੍ਰਿਤ ਵੇਲੇ ਇਸ਼ਨਾਨ ਪਾਣੀ ਸੋਧ ਕੇ ਵਾਹਿਗੁਰੂ ਦੀ ਯਾਦ ਦੇ ਵਿੱਚ ਜੁੜਿਆ ਕਰੀਏ। ਜਦੋਂ ਵਾਹਿਗੁਰੂ ਦੀ ਯਾਦ ਦੇ ਵਿੱਚ ਜੁੜਾਂਗੇ ਤੇ ਫਿਰ ਨਜ਼ਰੀ ਨਜ਼ਰ ਨਿਹਾਲ ਹੋ ਜਾਵਾਂਗੇ।